ਹਾਂਜੀ, ਆਪਣੇ ਨਾ ਪਿੰਡ sattowali ਵਿੱਚ ਸੀਵਰੇਜ ਦੀ ਗ੍ਰਾਂਟ ਆਈ ਸੀਗੀ। ਸੋ ਸਭ ਤੋਂ ਪਹਿਲਾਂ ਅਸੀਂ ਅੱਜ ਇਹ ਦੋ ਹੌਦੀਆਂ ਦੇ ਢੱਕਣ, ਆਹ ਨਵੇਂ ਢੱਕਣ ਲਿਆਂਦੇ ਆ ਤੇ ਇਹ ਦੋ ਨਵੇਂ ਢੱਕਣ ਲਿਆਂਦੇ ਆ, ਪਲਾਈ ਲਿਆਂਦੀ ਆ ਤੇ ਇੱਥੇ ਇਹ ਹੌਦੀਆਂ ਉੱਦਾਂ ਹੀ ਪਈਆਂ ਸੀਗੀਆਂ, ਇਹਨੂੰ ਹੁਣ ਅਸੀਂ ਭਰਨ ਲੱਗੇ ਆ। ਇੱਕ ਇਹ ਹੌਦੀ ਆ ਤੇ ਇੱਕ ਉਹ ਹੌਦੀ ਆ। ਸੋ ਅੱਜ ਤਰੀਕ ਹੋ ਗਈ ਆ 25/1/2026, ਦਿਨ ਐਤਵਾਰ। ਸੋ ਹੁਣ ਸਾਨੂੰ ਸਰਪੰਚ ਸਾਹਿਬ ਨੇ ਹੁਕਮ ਦਿੱਤਾ ਵੀ ਤੁਸੀਂ ਇਹ ਪਹਿਲਾਂ ਇਹ ਜਲਦੀ ਤੋਂ ਜਲਦੀ ਇਹ ਕਰਾਓ, ਕਿਉਂਕਿ ਨਿਆਣੇ ਨੂਣੇ ਡਿੱਗ ਸਕਦੇ, ਛੋਟੇ ਬੱਚੇ ਡਿੱਗ ਸਕਦੇ ਆ। ਸੋ ਇਹ ਭਰਨ ਲੱਗੇ ਆ ਤੇ ਅੱਜ ਸਮਾਨ ਮੰਗਾਇਆ ਤੇ ਇਹਨੂੰ ਹੁਣ ਭਰਨ ਲੱਗੇ ਆ। ਤੁਹਾਨੂੰ ਅੱਗੇ ਵੀ ਦਿਖਾਉਂਦੇ ਆ। ਇੱਕ ਇਹ ਢੱਕਣ ਇਹ ਪਿਆ ਨਵਾਂ ਲਿਆਂਦਾ। ਆਹ ਢੱਕਣ ਆ ਜੀ, ਇਹ ਹੈਵੀ ਢੱਕਣ ਲਿਆਂਦੇ ਆ ਤਾਂ ਕਿ ਆਹ ਪਲਾਈ। ਇੱਕ ਆਹ ਢੱਕਣ ਹੋਰ ਆ, ਦੂਸਰਾ ਢੱਕਣ, ਠੀਕ ਹੈ। ਇਸ ਹੌਦੀ ਦੇ ਉੱਤੇ ਵੀ ਢੱਕਣ ਹੈ ਨਹੀਂ ਹੈ ਤੇ ਇੱਥੇ ਬੜੀ ਪ੍ਰੋਬਲਮ ਆਉਂਦੀ ਸੀ ਗੱਡੀਆਂ ਗੁੱਡੀਆਂ ਘੁਮਾਉਣ ਦੀ। ਆਹ ਦੇਖੋ ਸਾਰਾ ਇਹਨੂੰ ਆਪਾਂ ਲੱਗੇ ਬਣਾਉਣ। ਤੇ ਆਹ ਹੁਣ ਜਿਹੜਾ ਆ ਅਸੀਂ ਇਸ ਤੋਂ ਬਾਅਦ ਆਹ ਜਿਹੜਾ ਢੇਰ ਆ, ਇਹ ਢੇਰ ਚੁਕਾਉਣ ਲੱਗੇ ਆ, ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਆਪ ਨੂੰ ਦੱਸਿਆ ਹੁੰਦਾ ਹੈ ਕਿ ਆਹ ਜਿਹੜੀ ਹੌਦੀਆਂ ਆ, ਇਹ ਹੁਣ ਦੁਬਾਰਾ ਢੱਕਣ ਰੱਖ ਹੋਣੇ ਆ ਕਿ ਕਿਉਂਕਿ ਬਹੁਤ ਜਮੇ ਟੁੱਟ ਗਈਆਂ ਸੀਗੀਆਂ, ਬਹੁਤ ਬੁਰੀ ਹਾਲਤ ਵਿੱਚ ਸੀਗੀਆਂ। ਹੁਣ ਆਹ ਨਵੇਂ ਢੱਕਣ ਲਿਆਂਦੇ ਆ ਤੇ ਸਾਡੇ ਪੰਚ ਸਾਹਿਬ ਲੱਗੇ ਆ ਗੁਰਮੇਲ ਚੰਦ ਜੀ, ਸਾਡੇ ਪੰਚ ਦੂਸਰੇ ਇੰਦਰਜੀਤ ਸਿੰਘ ਜੀ, ਉਹ ਵੀ ਨਾਲ ਲਗਾਏ ਹੋਏ ਆ। ਤੇ ਆਹ ਜਿਹੜੇ ਬੋੜਾ ਨਾਲ ਲੈ ਆਏ ਆ ਕਿ ਸਰੀਆ ਲਿਆ ਕੇ, ਤਾਂ ਇਹ ਨਵੀਆਂ ਹੁਣ ਜਿਹੜੀਆਂ ਹੌਦੀ ਦਾ ਢੱਕਣ ਤੇ ਨਵੀਆਂ ਹੌਦੀਆਂ ਬਣਾਈਆਂ ਜਾਣਗੀਆਂ। ਧੰਨਵਾਦ ਜੀ।
ਆਹ ਸੈਂਟਰ ਸਰੀਏ ਥੱਲੇ ਦੇਣੇ ਆ।
ਆਹ ਲੱਗਿਆ ਜੀ ਰਿੰਗ ਪਾਉਣ। ਇਹਦੇ ਹੁਣ ਥੱਲੇ ਪੈਣੇ ਸਰੀਏ ਹੋਰ। ਥੋੜ੍ਹਾ ਇੱਧਰ ਕਰੋ।
ਕਰਨੇ ਆ। ਇਹ ਚੱਕ ਕੇ, ਚੱਕ ਕੇ।
ਓਕੇ। ਹੈਗਾ, ਹੈਗਾ, ਜਿਹੜਾ ਹੈਗਾ।
ਇਹਨਾਂ ਦਾ ਵੀ ਹੈਗਾ, ਬਸ ਸਹੀ ਆ, ਪਰਫੈਕਟ ਹੈ।
ਹਾਂ। ਲਓ ਜੀ। ਲਓ ਜੀ, ਹੁਣ ਪਾਓ ਇੱਟਾਂ ਵਿੱਚ। ਲਓ ਜੀ, ਵਾਹਿਗੁਰੂ, ਸੁੱਟੋ ਮਾਲ। ਦੋ ਬੋਰੀਆਂ ਦਾ ਜੀ ਪੂਰਾ।
ਉਹ ਸਭ ਤੋਂ ਪਰਲਾ ਪਰਲਾ ਉੱਪਰ ਪਤਲਾ ਪਤਲਾ ਜਿਹੜਾ, ਹਾਂ, ਸਾਰਾ ਸਾਰਾ ਖਿੱਚ ਲਾ ਉਹ ਵੀ। ਬਸ।
ਫ੍ਰੀ ਤਾਂ ਕਰ ਸਕਦੇ ਆ। ਹਾਂ।
ਚਾਹ ਪਾਣੀ ਬਣਿਆ ਹੋਣਾ, ਪਹੁੰਚੋ। ਚਾਹ ਪਾਣੀ ਬਣਿਆ ਹੋਣਾ, ਪਹੁੰਚੋ। ਨਾ, ਉੱਥੇ ਪ੍ਰਾਹੁਣੇ ਆਏ ਆ, ਕੁਛ ਹੋਰ ਵੀ ਹੋਊ।
ਸਰੀਆ ਕੰਮ ਸਹੀ ਹੋਇਆ। ਬਹੁਤ ਜ਼ਿਆਦਾ ਭਾਰ ਹੁੰਦਾ। ਹੋਰ ਨਹੀਂ ਹੋਰ।
ਭਾਈ ਸਾਹਿਬ, ਇਹਦੇ ਥੱਲੇ।
ਇਹ ਹੋ ਗਿਆ ਜੀ ਫਾਈਨਲ ਟੱਚ। ਇਹ ਹੁਣ ਇੱਕ ਹੌਦੀ ਅੱਜ ਤਿਆਰ ਹੋ ਗਈ ਹੈ, ਆਹ ਬਣ ਗਈ ਹੈ ਜੀ। ਤੇ ਇਹਦੇ ਉੱਤੇ ਹੁਣ ਪਾਉਣ ਲੱਗੇ ਆਂ ਸੀਮਟ ਬਾਕੀ ਵੀ।